ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਸਾਂਸਦ Amritpal ਦੇ ਚਾਚਾ ਤੇ ਸਿੱਖ ਜਥੇਬੰਦੀਆਂ ਨੇ ਜਥੇਦਾਰ ਅਕਾਲ ਤਖਤ ਸਾਹਿਬ ਨਾਲ ਮੁਲਾਕਾਤ ਕੀਤੀ। ਇਸ ਮੌਕੇ ਉਹਨਾਂ ਦੇ ਚਾਚਾ ਨੇ ਕਿਹਾ ਕਿ ਜਥੇਦਾਰ ਨੇ ਪਹਿਲੀ ਵਾਰ ਉਹਨਾਂ ਨਾਲ ਮਿਲਣੀ ਕੀਤੀ ਹੈ ਤੇ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਜੋ ਐਨਐਸਏ Amritpal ਤੇ ਲਗਾਇਆ ਗਿਆ, ਉਸ ਮਾਮਲੇ 'ਚ ਸਰਕਾਰ ਨਾਲ ਗੱਲਬਾਤ ਕਰੇ ਜਾਂ ਫਿਰ ਕੋਈ ਬਿਆਨ ਜਾਰੀ ਕਰੇ, ਤੇ ਜਥੇਦਾਰ ਨੇ ਉਹਨਾਂ ਦੀ ਗੱਲ ਬੜੇ ਹੀ ਧਿਆਨ ਨਾਲ ਸੁਣੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਸਿੰਘ ਸਾਹਿਬ ਨੂੰ ਜਿਹੜਾ ਪਾਰਟੀ ਦੇ ਤੌਰ ਤੇ ਪਹਿਲੀ ਵਾਰ ਮਿਲਣ ਆਏ ਸੀ ਕਿ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਜਿਹੜਾ ਆਹ ਤੀਸਰੀ ਵਾਰ ਜਿਹੜਾ ਸਰਕਾਰ ਨੇ ਕਾਲਾ ਕਾਨੂੰਨ ਜਿਹੜਾ ਵਾ ਫਿਰ ਉਹਨਾਂ ਭਾਈ ਸਾਹਿਬ 'ਤੇ ਜਿਹੜਾ NSA ਲਾਇਆ, ਉਹਦੇ ਸੰਬੰਧ ਦੇ ਵਿੱਚ ਅਸੀਂ ਬੇਨਤੀ ਕਰਨ ਆਏ ਹਾਂ ਕਿ ਉਹ ਬੜੀ ਮਹਾਨ ਸੰਸਥਾ ਦੇ ਜਿਹੜੇ ਹੈਗੇ ਆ ਬੈਠੇ ਹੋਏ ਨੇ ਉਹ ਇਹਦੇ ਬਾਰੇ ਕੋਈ ਆਪਣਾ ਜਿਹੜਾ ਵਾ ਕੋਈ ਸਰਕਾਰ ਦੇ ਨਾਲ, ਸਰਕਾਰ ਨੂੰ ਕੋਈ ਇਹਦੇ 'ਤੇ ਸਟੇਟਮੈਂਟ ਦੇਣ ਕਿ ਉਹ ਸਿੱਖਾਂ ਦੇ ਨਾਲ ਜਿਹੜਾ ਇਹਦਾ ਧੱਕਾ ਕਰ ਰਹੀ ਹੈ, ਇਹਦਾ ਕਿਸੇ ਟਾਈਮ ਉਹਨੂੰ ਜਿਹੜਾ ਗਲਤ ਪਾਸੇ ਖਮਿਆਜਾ ਜਿਹੜਾ ਉਹ ਭੁਗਤਣਾ ਪੈ ਸਕਦਾ।
ਜੀ,
ਦੇਖੋ ਜੀ, ਜਥੇਦਾਰ ਸਾਹਿਬ ਸਾਨੂੰ ਬੜੇ ਪਿਆਰ ਦੇ ਨਾਲ ਮਿਲੇ ਆ, ਸਾਡੀ ਗੱਲ ਨੂੰ ਬੜੇ ਧਿਆਨ ਨਾਲ ਸੁਣਿਆ ਉਹਨਾਂ ਨੇ। ਉਹ ਪਹਿਲਾਂ ਵੀ ਇਸ ਕੇਸ ਤੋਂ ਚੰਗੀ ਤਰ੍ਹਾਂ ਜਾਣੂ ਆ ਕੀ ਹੋ ਰਿਹਾ ਪੰਜਾਬ ਦੇ ਵਿੱਚ, ਅਤੇ ਸਾਡੀ ਗੱਲ ਨੂੰ ਬੜੇ ਧਿਆਨ ਨਾਲ ਸੁਣਿਆ। ਉਹ ਕਹਿੰਦੇ ਮੈਂ ਕੋਈ ਦੇਣਗੇ ਸਟੇਟਮੈਂਟ। ਦੇਖੋ ਜੀ, ਸਾਡੀ ਤਾਂ ਸਭ ਤੋਂ ਵੱਡੀ ਪਹੁੰਚ ਹੁੰਦੀ ਆ ਸਾਡੇ ਜਿਹੜੀਆਂ ਮਹਾਨ ਸੰਸਥਾਵਾਂ, ਇਹਨਾਂ ਤੱਕ ਪਹੁੰਚ ਕਰਨੀ। ਸਾਡਾ ਸਭ ਤੋਂ ਮੇਨ ਗੁਰੂ ਰਾਮਦਾਸ ਦਾ ਦਰ ਆ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦਾ ਇਹ ਤਖਤ ਵਾ, ਇੱਥੇ ਆ ਕੇ ਅਸੀਂ ਬੇਨਤੀ ਕਰਨੀ ਹੁੰਦੀ ਆ। ਅੱਗੇ ਉਹ ਜਥੇਦਾਰ ਸਮਝਦੇ ਸਾਰੀ ਗੱਲ ਨੂੰ। ਉਹ ਸਰਕਾਰਾਂ 'ਤੇ ਅੱਜ ਨਹੀਂ ਉਹ ਆ ਰਹੀਆਂ, ਚਲੇ ਜਾਣਗੀਆਂ ਵੀ, ਕੋਈ ਗੱਲ ਨਹੀਂ। ਅਸੀਂ ਜਿਹੜਾ ਵਾ ਇਹ ਇਸ ਕਰਕੇ ਅਸੀਂ ਇੱਥੇ ਆਪਣੀ ਮੰਗ ਜਿਹੜੀ ਆ ਉਹ ਜਥੇਦਾਰ ਸਾਹਿਬ ਕੋ ਛੇਵੇਂ ਪਾਤਸ਼ਾਹ ਦਾ ਤਖਤ ਦੇ ਸਭ ਉਹਦੇ ਸਨਮੁਖ ਜਿਹੜੀ ਪੇਸ਼। ਸਰਕਾਰ ਨੂੰ ਡਰ ਹੀ ਮਾਰੀ ਜਾ ਰਿਹਾ। ਦੇਖੋ, ਇਹ ਜਿਹੜਾ ਉਹਨੇ ਆਰਡਰਾਂ ਦੇ ਵਿੱਚ ਪਾਸ ਕੀਤਾ ਕਿ ਲਾਅ ਐਂਡ ਆਰਡਰ ਦੀ ਸਥਿਤੀ, ਤੁਸੀਂ ਦੇਖੋ 2 ਸਾਲ ਤੋਂ ਉਹ ਅੰਦਰ ਆ ਅਤੇ 2 ਸਾਲ ਤੋਂ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਤੁਸੀਂ ਸਾਰੇ ਜਾਣੂ ਜੋ ਇਸ ਗੱਲ ਤੋਂ ਵੀ ਰੋਜ਼ ਕਤਲੋਗਾਰਤ ਹੋ ਰਹੀ ਹੈ। ਜਾਂ ਤਾਂ ਹੋਵੇ ਨਾ ਬੜਾ ਸ਼ਾਂਤ ਹੋ ਗਿਆ ਪੰਜਾਬ ਉਦੋਂ ਦਾ ਜਦੋਂ ਦੇ ਉਹ ਗਏ ਆ ਅਤੇ ਕੋਈ ਹੈ ਹੀ ਨਹੀਂ ਆ, ਅਤੇ ਜੇ ਉਹ ਆਉਂਦੇ ਆ ਤਾਂ ਫਿਰ ਹੋ ਸਕਦਾ ਇਹੋ ਜਿਹੀ ਗੱਲ। ਰੋਜ਼ ਤੇ ਲੋਕਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ, ਇਹੋ ਜਿਹੇ ਕਾਰਨਾਮੇ ਹੋ ਰਹੇ ਆ। ਪਰ ਜਿਹੜਾ Bhagwant Mann ਤੁਸੀਂ ਦੇਖਦੇ ਜੋ, ਉਹਦੀ ਸਿਹਤ 'ਤੇ ਕੋਈ ਅਸਰ ਨਹੀਂ। ਉਹ ਤੇ ਇੱਕ ਕਰਿੰਦਾ ਬਣਿਆ ਦਿੱਲੀ ਵਾਲਿਆਂ ਦਾ, ਜਿਹੜੇ ਫੇਲ ਸੂਬੇਦਾਰ ਉੱਥੋਂ ਦਿੱਲੀ ਦਾ ਲੋਕਾਂ ਨੇ ਰਿਜੈਕਟ ਕੀਤੇ ਹੋਏ ਆ, ਉਹਨਾਂ ਦੇ ਹੱਥ 'ਚ ਵਾਗਡੋਰ ਸੰਭਾਲੀ ਆ। ਬਾਕੀ ਕੇਂਦਰ ਸਰਕਾਰ ਦੇ ਜਿਹੜੇ ਹੈਗੇ ਆ ਗ੍ਰਹਿ ਮੰਤਰੀ, ਉਹਦੀ ਤਾਂ ਵੈਸੇ ਨੀਤੀ ਘੱਟ ਗਿਣਤੀਆਂ ਵਾਸਤੇ ਬਹੁਤ ਜਿਹੜੀ ਆ ਮਾਰੂ ਆ। ਉਹ ਜਿਹੜੇ ਖਾਸ ਕਰਕੇ ਸਿੱਖੀ ਵਾਸਤੇ ਤੁਸੀਂ ਦੇਖੋ, ਇਹ ਕਾਲੇ ਕਾਨੂੰਨ ਜਿਹੜੇ ਆ ਇਹ ਬੜੀ ਦੇਰ ਤੋਂ, ਮੇਰਾ ਖਿਆਲ 90 ਤੋਂ ਲੈ ਕੇ ਬਾਅਦਾਂ 'ਤੇ ਆਪਾਂ ਕਦੀ ਸੁਣਿਆ ਨਹੀਂ ਆ, ਅਤੇ ਫਿਰ ਵੀ ਜੇ ਕਦੇ ਲੱਗਾ ਹੋਊ ਤਾਂ ਮੇਰਾ ਖਿਆਲ ਤੀਜੀ ਵਾਰਾਂ 'ਤੇ ਆ ਪਹਿਲੀ ਵਾਰ ਆਈਆਂ ਇੰਨੇ ਜਿਹੜਾ ਧੱਕਾ ਜਿਹੜਾ ਕਰ ਰਹੀ ਸੀ। ਦੇਖੋ, ਇਹ ਵੀ ਸਾਡੀ ਸਰਮੌਰ ਸੰਸਥਾ ਸਿੱਖਾਂ ਦੀ, ਉਹ ਪਾਰਲੀਮੈਂਟ ਵਜੋਂ ਜਾਣੀ ਜਾਂਦੀ ਆ। ਅਸੀਂ ਉਹਨਾਂ ਦੇ ਵੀ ਮਿਲਣਾ ਸਾਡਾ ਫਰਜ਼ ਬਣਦਾ, ਕੋਈ ਗੱਲ ਨਹੀਂ ਇਹੋ ਜਿਹੀ, ਉਹਨਾਂ ਨੂੰ ਮਿਲਾਂਗੇ। ਨਹੀਂ, ਅਸੀਂ ਆਪਣੀ ਪਾਰਟੀ ਜਿਹੜੀ ਬਣਾਈ ਆ ਉਹਦੇ ਮੀਟਿੰਗ ਕਰਾਂਗੇ, ਫਿਰ ਦੇਖਾਂਗੇ ਅਗਲੀ ਰਣਨੀਤੀ ਕੀ ਆ, ਕਿੱਦਾਂ ਦਾ ਪ੍ਰੋਗਰਾਮ ਦਿੱਤਾ ਜਾ ਸਕਦਾ। ਅਜੇ ਸਮੇਂ ਤੋਂ ਪਹਿਲਾਂ ਨਹੀਂ ਕੋਈ, ਤੁਹਾਨੂੰ ਥੋੜ੍ਹੇ ਦਿਨਾਂ ਤੱਕ ਦੱਸਾਂਗੇ।